ਲਓ ਵੀ ਭਰਾਵੋ, ਚਾੜਤਾ ਜੇ ਚੰਨ ਕੈਨੇਡਾ ਦੇ ਵਿੱਚ। ਚੰਨ ਕੀ ਚੜ ਗਿਆ, ਗੌਰ ਨਾਲ ਸੁਣ ਲਓ। ਚੰਨ ਇਹ ਚੜ ਗਿਆ ਕਿ ਕੈਨੇਡਾ ਦੇ ਵਿੱਚ ਪੰਜਾਬਣ ਕੁੜੀਆਂ ਦਾ ਰੁਝਾਨ ਕਾਲਿਆਂ ਦੇ ਵੱਲ ਵੱਧ ਰਿਹਾ। ਪੰਜਾਬਣਾਂ ਕੁੜੀਆਂ ਕਾਲਿਆਂ ਨੂੰ ਪਸੰਦ ਕਰ ਰਹੀਆਂ ਨੇ, ਉਹਨਾਂ ਨੂੰ ਬੁਆਏਫ੍ਰੈਂਡ ਬਣਾ ਰਹੀਆਂ ਨੇ, ਉਹਨਾਂ ਦੇ ਨਾਲ ਲਿਵਿੰਗ ਰਿਲੇਸ਼ਨ 'ਚ ਰਹਿ ਰਹੀਆਂ ਨੇ, ਕਾਲਿਆਂ ਦੇ ਬੱਚੇ ਪੈਦਾ ਕਰ ਰਹੀਆਂ ਨੇ। ਸਾਰੀਆਂ ਨੂੰ ਨਹੀਂ ਕਹਿ ਰਿਹਾ, ਕੁਝ ਕੁ ਕੁੜੀਆਂ, ਵੀਹ ਪਰਸੈਂਟ ਕੁੜੀਆਂ ਕੈਨੇਡਾ ਦੇ ਵਿੱਚ ਕਾਲਿਆਂ ਦੇ ਨਾਲ ਪਾਰਕਾਂ 'ਚ ਬੈਠੀਆਂ ਮਿਲ ਜਾਣਗੀਆਂ, ਉਹਨਾਂ ਦੇ ਨਾਲ ਗੱਡੀਆਂ 'ਚ ਝੂਟੇ ਮਾਟੇ ਲੈਂਦੀਆਂ ਵੀ ਮਿਲ ਜਾਣਗੀਆਂ ਤੇ ਉਹਨਾਂ ਨਾਲ ਰਾਤਾਂ ਰੰਗੀਨ ਕਰਦੀਆਂ ਵੀ ਮਿਲ ਜਾਣਗੀਆਂ। ਵੀਹ ਪਰਸੈਂਟ ਕੈਨੇਡਾ ਦੇ ਵਿੱਚ ਕੁੜੀਆਂ ਕਾਲਿਆਂ ਦੇ ਨਾਲ ਰਹਿ ਰਹੀਆਂ ਨੇ, ਉਹਨਾਂ ਦੀਆਂ ਰਾਤਾਂ ਰੰਗੀਨ ਕਰ ਰਹੀਆਂ ਨੇ। ਹੁਣ ਇਹ ਰੁਝਾਨ ਵਧਿਆ ਕਿਉਂ, ਸੋਚਣ ਵਾਲੀ ਗੱਲ ਇਹ ਆ ਭਰਾਵੋ, ਕਿਉਂਕਿ ਤੁਹਾਨੂੰ ਪਤਾ ਵੀ ਹੁਣ ਕੈਨੇਡਾ ਨੇ ਰੂਲ ਚੇਂਜ ਕਰਤੇ ਸੀਗੇ, ਪੀਆਰ ਵਾਲਾ ਕੰਮ ਔਖਾ ਹੋ ਗਿਆ ਸੀਗਾ, ਠੀਕ ਆ। ਤੇ ਤੁਹਾਨੂੰ ਪਤਾ ਵੀ ਕੁਝ ਕੁ ਲਾਣਾ ਇਹੋ ਜਿਹਾ ਵੀ ਹੁੰਦਾ ਜਿਨ੍ਹਾਂ ਨੂੰ ਐ ਹੁੰਦਾ ਵੀ ਯਾਰ ਹੁਣ ਪੀਆਰ ਦਾ ਪ੍ਰੋਸੈਸ ਲੰਮਾ ਹੋ ਗਿਆ, ਪਿੱਛੋਂ ਭਰਾ ਫੋਨ ਕਰੀ ਜਾਂਦਾ ਵੀ ਭੈਣੇ ਮੈਨੂੰ ਕਦੋਂ ਸੱਦੇਂਗੀ, ਪਿੱਛੋਂ ਮਾਂ ਪਿਓ ਕਹਿੰਦਾ ਵੀ ਧੀਏ ਸਾਡਾ ਕਦੋਂ ਵੀਜ਼ਾ ਲਵਾਏਂਗੀ, ਹਨਾ, ਸਾਨੂੰ ਆਹ ਭੇਜ ਦੇ, ਯੋ ਭੇਜ ਦੇ, ਵੇ ਭੇਜ ਦੇ, ਫੋਨ ਭੇਜ ਦੇ। ਤਾਂ ਕਰਕੇ ਕੁਝ ਕੁ ਵੀਹ ਪਰਸੈਂਟ ਲਾਣਾ ਇਹੋ ਜਿਹਾ ਹੈਗਾ ਹਿੱਲੇ ਦਿਮਾਗ ਵਾਲਾ, ਜਿਨ੍ਹਾਂ ਨੂੰ ਐ ਲੱਗਿਆ ਵੀ ਸ਼ਿਫਟਾਂ ਲਾਉਣੀਆਂ ਤਾਂ ਬਾਹਲੀਆਂ ਔਖੀਆਂ ਨੇ, ਠੀਕ ਆ, ਕਿਹੜਾ ਸ਼ਿਫਟਾਂ ਤੇ ਰਾਤ ਨੂੰ ਕੰਮ ਤੇ ਜਾਵੇ, ਕਿਹੜਾ ਦਿਨੇ ਜਾਵੇ, ਪੀਆਰ ਲੈਣ ਦਾ ਕੰਮ ਬਾਹਲਾ ਔਖਾ। ਤਾਂ ਉਹਨਾਂ ਨੇ ਆਪ ਦਾ ਰੁਝਾਨ ਕਾਲਿਆਂ ਵੱਲ ਕਰ ਲਿਆ ਵੀ ਕਾਲੇ ਪੀਆਰ ਆ, ਨਾਲੇ ਕਾਲਿਆਂ ਕੋਲੇ ਪੀਆਰ ਵੀ ਹੈਗੀ ਆ ਤੇ ਨਾਲੇ ਕਾਲਿਆਂ ਕੋਲੇ ਤੁਹਾਨੂੰ ਪਤਾ ਹੀ ਆ ਫਿਰ। ਤੇ ਇਸ ਕਰਕੇ ਉਹ ਵੀਹ ਪਰਸੈਂਟ ਕੁੜੀਆਂ ਕਾਲਿਆਂ ਨਾਲ ਰਹਿਣ ਲੱਗ ਗਈਆਂ। ਕਈਆਂ ਨੇ ਤਾਂ ਅੰਦਰ ਖਾਤੇ ਵਿਆਹ ਵੀ ਕਰਾ ਲਿਆ, ਇਸ ਗੱਲ ਦੀ ਸਾਡੇ ਕੋਲ ਪੱਕੀ ਰਿਪੋਰਟ ਆ। ਕੁਝ ਕੁ ਕੁੜੀਆਂ ਨੇ ਅੰਦਰ ਖਾਤੇ ਕਾਲਿਆਂ ਨਾਲ ਵਿਆਹ ਵੀ ਕਰਾ ਲਿਆ। ਜਿਨ੍ਹਾਂ ਗੱਲਾਂ ਦਾ ਮਾਂ ਪਿਓ ਨੂੰ ਪੰਜਾਬ ਬੈਠੇ ਨੂੰ ਪਤਾ, ਮਾਂ ਪਿਓ ਦਾ ਇੱਕੋ ਟੀਚਾ ਕਿ ਧੀਏ ਕਾਲੇ ਨਾਲ ਰਹਿ, ਗੋਰੇ ਨਾਲ ਰਹਿ, ਜਵਾਕ ਜੰਮ, ਜੋ ਮਰਜ਼ੀ ਕਰ, ਬਸ ਪੀਆਰ ਲੈ ਦੇ, ਸਾਡੇ ਸਾਰੇ ਟੱਬਰ ਨੂੰ ਬਾਹਰ ਸੱਦ, ਅਸੀਂ ਜ਼ਮੀਨ ਜੱਕਾ ਵੇਚ ਕੇ ਵਿਹਲੇ ਹੋਈਏ। ਕੁਛ ਕੁ ਮਾਂ ਪਿਓ ਦੀਆਂ ਜ਼ਮੀਰਾਂ ਮਰ ਗਈਆਂ, ਉਹਨਾਂ ਨੇ ਵੀ ਆਪਦੀ ਧੀ ਦਾਅ ਤੇ ਲਾਤੀ, ਆਪਦੀ ਇੱਜ਼ਤ ਦਾਅ ਤੇ ਲਾਤੀ। ਉਹਨਾਂ ਦੇ ਦਿਲ 'ਚ ਇਹ ਭੁਲੇਖਾ ਵੀ ਸਾਡੀ ਕੁੜੀ ਕੈਨੇਡਾ ਬੈਠੀ ਆ, ਉਹ ਕਾਲੇ ਨਾਲ ਰਵੇ ਗੋਰੇ ਨਾਲ ਰਵੇ, ਕਿਸੇ ਨੂੰ ਕੀ ਪਤਾ ਸਾਡੇ ਪਿੰਡ ਦੇ ਵਿੱਚ। ਪਰ ਉਹਨਾਂ ਦੇ ਦਿਲ 'ਚ ਬਹੁਤ ਵੱਡਾ ਵਹਿਮ ਆ। ਭਰਾਵੋ, ਅੱਧਾ ਪੰਜਾਬ ਕੈਨੇਡਾ ਬੈਠਾ, ਉੱਥੇ ਬੈਠੇ ਪੋਤੜੇ ਫਰੋਲ ਦਿੰਦੇ ਅਗਲੇ ਕਿ ਇਹ ਫਲਾਣੇ ਪਿੰਡ ਦੀ ਆਈ ਹੋਈ ਆ, ਇਹ ਇਹਦੇ ਪਿਓ ਦਾ ਨਾਂ ਫਲਾਣਾ ਫਲਾਣਾ ਸਿਉਂ ਆ, ਤੇ ਇੱਥੇ ਕਾਲੇ ਨਾਲ ਤੁਰੀ ਫਿਰਦੀ ਆ। ਕੈਨੇਡਾ ਦੇ ਵਿੱਚ ਸਾਡੇ ਵੀ ਸੱਜਣ ਮਿੱਤਰ ਬਹੁਤ ਆ, ਬਹੁਤ ਸਾਰੇ ਭਰਾਵਾਂ ਦੇ, ਬਹੁਤ ਸਾਰੀਆਂ ਭੈਣਾਂ ਦੇ ਫੋਨ ਆਉਂਦੇ, ਡੇਲੀ ਆਉਂਦੇ ਆ, ਦੱਸਦੇ ਰਹਿੰਦੇ ਆ ਉਹ ਕਿ ਹੁਣ ਪੰਜਾਬਣਾਂ ਕੁੜੀਆਂ ਆਮ ਹੀ ਮਿਲ ਜਾਂਦੀਆਂ ਨੇ, ਕਾਲੇ ਨਾਲ ਤੁਰੀਆਂ ਫਿਰਦੀਆਂ ਉੱਥੇ। ਮੈਨੂੰ ਇਹ ਹੈਰਾਨੀ ਆ ਵੀ ਲੋਕਾਂ ਨੇ ਏਡੀ ਜ਼ਮੀਰ ਮਾਰ ਲਈ ਯਾਰ ਪੀਆਰ ਪਿੱਛੇ ਯਾਰ, ਪੀਆਰ ਚੱਟਣੀ ਹੈ ਜੇ ਸਾਲੀ ਇੱਜ਼ਤ ਹੀ ਨਾ ਪੱਲੇ ਰਹੀ ਬਈ। ਉਹੋ ਜਿਹਾ ਕੰਜਰ ਮਾਂ ਪਿਓ ਜਿਨ੍ਹਾਂ ਨੂੰ ਸਾਰਾ ਕੁਝ ਪਤਾ ਵੀ ਸਾਡੀ ਧੀ ਕਾਲੇ ਨਾਲ ਰਹੀ ਜਾਂਦੀ ਆ, ਉਹਦਾ ਜਵਾਕ ਜੰਮਣ ਨੂੰ ਫਿਰਦੀ ਆ, ਪਰ ਉਹਨਾਂ ਦਾ ਇੱਕੋ ਮਕਸਦ ਆ ਵੀ ਡਾਲਰ ਤੇ ਪੀਆਰ। ਕੀ ਡਾਲਰ ਚੱਟਣੇ ਆ, ਕੀ ਪੀਆਰ ਚੱਟਣੀ ਆ? ਤੁਸੀਂ ਤੁਸੀਂ ਆਪਦੀਆਂ ਪੀੜ੍ਹੀਆਂ ਨੂੰ ਦਾਗ ਲਾ ਰਹੇ ਹੋ, ਤੁਸੀਂ ਨਸਲ ਨੂੰ ਬੇਨਸਲਾ ਕਰ ਰਹੇ ਹੋ ਯਾਰ। ਅੱਜ ਇਹ ਵੀਹ ਪਰਸੈਂਟ ਨੇ, ਹੌਲੀ ਹੌਲੀ ਇਹ ਪੰਜਾਹ ਪਰਸੈਂਟ ਤਾਂ ਵੀ ਹੋਣਗੀਆਂ। ਇਹ ਗਿਣਤੀ ਹੌਲੀ ਹੌਲੀ ਵਧਣੀ ਆ, ਇਹ ਗਿਣਤੀ ਘਟਣੀ ਨਹੀਂ, ਇਹ ਗੱਲ ਨੋਟ ਕਰ ਲਿਓ। ਆ ਇੱਕ ਕੁੜੀ ਤਾਂ ਹੈਗੀ ਨਾ ਜਿਹੜੀ ਪੰਜਾਬ 'ਚ ਕਾਲਾ ਵਿਆਹ ਕੇ ਲਿਆਈ ਆ, ਹਰੇਕ ਥਾਂ ਤੇ ਪੌਡਕਾਸਟ ਕਰਨ ਬਹਿ ਜਾਂਦੀ ਆ ਉਹ, ਵੀ ਜਿਵੇਂ ਬਹੁਤ ਮਹਾਨ ਕੰਮ ਕੀਤਾ ਹੁੰਦਾ। ਕਾਲਾ ਵਿਆਹ ਕੇ ਪੰਜਾਬ 'ਚ ਲੈ ਆਈ ਹੈ, ਹਰੇਕ ਥਾਂ ਤੇ ਪੌਡਕਾਸਟ ਹੋ ਰਿਹਾ। ਉੱਥੇ ਕੈਨੇਡਾ ਬੈਠੀਆਂ, ਉਹਨਾਂ ਨੇ ਵੀ ਕੰਮ ਦੱਬਤਾ। ਇੱਕ ਉਹ ਮੀਤੀ ਕਲੇਰ ਜਦੋਂ ਸ਼ਰੇਆਮ ਹੀ ਕਾਲੇ ਨਾਲ ਤੁਰੀ ਫਿਰਦੀ ਹੈ, ਉਹਦੇ ਨਾਲ ਦੂਜੀਆਂ ਫਿਲਮਾਂ ਬਣਾਈ ਜਾਂਦੀ ਮਾਂ ਦੀ ਧੀ। ਇਹੋ ਜਿਹੀਆਂ ਨੇ ਤਾਂ ਬੇੜਾ ਡੋਬਿਆ ਬਈ। ਮੀਤੀ ਕਲੇਰ ਵੱਲ ਦੇਖ ਕੇ ਪਤਾ ਨਹੀਂ ਕਿੰਨੀਆਂ ਕੁੜੀਆਂ ਹੋਰ ਕਾਲਿਆਂ ਨੂੰ ਪਸੰਦ ਕਰਨ ਲੱਗ ਗਈਆਂ, ਉਹਨਾਂ ਨਾਲ ਰਹਿਣ ਲੱਗ ਗਈਆਂ। ਨਾਲੇ ਹੁਣ ਕਾਲਿਆਂ ਦੇ ਭਾਂਡੇ ਮਾਂਜਦੀਆਂ ਨੇ, ਨਾਲੇ ਕਾਲਿਆਂ ਦੀ ਰਾਤ ਰੰਗੀਨ ਕਰਦੀਆਂ ਨੇ। ਵੀ ਹੁਣ ਜੇ ਮੈਂ ਸਿੱਧੇ ਸ਼ਬਦਾਂ 'ਚ ਕਹਿ ਦਿਆਂ ਵੀ ਕੁਝ ਕੁ ਪੰਜਾਬਣਾਂ ਦੀਆਂ ਕੁੱਖਾਂ ਵਿੱਚ ਕਾਲਿਆਂ ਦੇ ਬੱਚੇ ਨੇ। ਕਾਹਦੀ ਖਾਤਰ? ਪੀਆਰ ਖਾਤਰ। ਪੀਆਰ ਜਦੋਂ ਤੁਸੀਂ ਮਰ ਗਏ ਨਾਲ ਨਹੀਂ ਜਾਣੀ। ਪੰਜਾਬੀਆਂ ਦੀ ਨਸਲ ਬੇਨਸਲੀ ਹੋ ਰਹੀ ਆ ਤੇ ਕੈਨੇਡਾ ਦੇ ਵਿੱਚ ਇਹ ਰੁਝਾਨ ਬਹੁਤ ਵੱਧ ਰਿਹਾ ਤੇ ਉਹਨਾਂ ਕੁੜੀਆਂ ਦਾ ਰੁਝਾਨ ਵੱਧ ਰਿਹਾ ਜਿਨ੍ਹਾਂ ਦਾ ਸ਼ਿਫਟਾਂ ਲਾਉਣ ਨੂੰ ਜੀ ਨਹੀਂ ਕਰਦਾ। ਅਗਲੇ ਕਹਿੰਦੇ ਕਿਹੜਾ ਕੰਮ ਤੇ ਮਰੂ ਯਾਰ, ਚੱਲੋ ਕਾਲੇ ਨਾਲ ਚੱਲਦੀ, ਨਾਲੇ ਬੀਅਰ ਸ਼ੀਅਰ ਪਿਆਉਣਗੇ, ਨਾਲੇ ਸੁੱਟੇ ਝੂਟੇ ਦੇਣਗੇ। ਬਸ ਉਹਨਾਂ ਨੇ ਵੀਹ ਪਰਸੈਂਟ ਟੋਲਾ ਜਿਹੜਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਸ਼ਿਫਟਾਂ ਲਾਉਣ ਨੂੰ ਜੀ ਨਹੀਂ ਕਰਦਾ, ਉਹ ਹੋ ਗਈਆਂ ਕਾਲਿਆਂ ਵਾਲੇ ਪਾਸੇ। ਤੇ ਉਹਨਾਂ ਨਾਲ ਦੇਖ ਕੇ ਪਤਾ ਨਹੀਂ ਕਿੰਨੀਆਂ ਕੁੜੀਆਂ ਹੋਰ ਇਸ ਰਾਹ ਤੇ ਤੁਰਨਗੀਆਂ। ਬਹੁਤ ਕੁੜੀਆਂ ਚੰਗੀਆਂ ਵੀ ਨੇ ਜਿਨ੍ਹਾਂ ਨੇ ਆਪਦੇ ਪਰਿਵਾਰ ਵੀ ਸਾਂਭੇ ਆ, ਆਪਦੇ ਪਿਓ ਦੀ ਇੱਜ਼ਤ ਵੀ ਸਾਂਭੀ ਆ, ਆਪਦੇ ਪਿਓ ਦੀ ਪੱਗ ਵੀ ਨਹੀਂ ਮੈਲੀ ਹੋਣ ਦਿੱਤੀ, ਮਿਹਨਤ ਕਰਦੀਆਂ ਨੇ, ਆਪਦੇ ਪਰਿਵਾਰ ਨੂੰ ਸਟੈਂਡ ਕੀਤਾ, ਆਪਣੇ ਆਪ ਨੂੰ ਸਟੈਂਡ ਕੀਤਾ, ਬਾਲ ਬੱਚੇ ਵਾਲੀਆਂ ਨੇ, ਵਧੀਆ ਉਹਨਾਂ ਦੇ ਪਰਿਵਾਰ ਨੇ, ਬਹੁਤ ਸਿਆਣੀਆਂ ਨੇ। ਪਰ ਵੀਹ ਪਰਸੈਂਟ ਇਹੋ ਜਿਹੀਆਂ ਨੇ ਜਿਹਨੇ ਸਾਰੇ ਪੰਜਾਬੀਆਂ ਦੇ ਮੱਥੇ ਤੇ ਕਲੰਕ ਲਾਤਾ। ਆਉਣ ਵਾਲੇ ਟਾਈਮ ਦੇ ਵਿੱਚ ਇਹ ਫੋਟੋਆਂ ਆਮ ਹੀ ਸੋਸ਼ਲ ਮੀਡੀਆ ਤੇ ਪੈਣ ਲੱਗ ਜਾਣਗੀਆਂ, ਥੋੜੀਆਂ ਵਾਲੀਆਂ ਤਾਂ ਪੈ ਰਹੀਆਂ ਨੇ। ਆਉਣ ਵਾਲੇ ਟਾਈਮ 'ਚ ਤੁਸੀਂ ਦੇਖਿਓ ਪੰਜਾਬਣਾਂ ਦੀਆਂ ਆਮ ਫੋਟੋਆਂ ਤੁਹਾਨੂੰ ਕਾਲਿਆਂ ਨਾਲ ਮਿਲਿਆ ਕਰਨਗੀਆਂ। ਆ ਥੋੜੇ ਕੁ ਸਾਲ ਰੁਕ ਜਾਓ, ਇਹ ਗੱਲਾਂ ਸਾਰੀਆਂ ਸਾਹਮਣੇ ਆ ਜਾਣੀਆਂ ਨੇ। ਬਸ ਥੋੜੇ ਕੁ ਸਾਲਾਂ ਦੀ ਖੇਡ ਰਹਿ ਗਈ, ਹਜੇ ਕੰਮ ਪਰਦੇ ਅੰਦਰ ਚੱਲ ਰਿਹਾ। ਮਾਂ ਪਿਓ ਨੂੰ ਐ ਆ ਵੀ ਸਾਡੀ ਕੁੜੀ ਕੈਨੇਡਾ ਬੈਠੀ ਆ, ਕੋਈ ਚੱਕਰ ਨਹੀਂ, ਸਾਡੇ ਪਿੰਡ ਵਾਲਿਆਂ ਨੂੰ ਕੀ ਪਤਾ ਵੀ ਸਾਡੀ ਕੁੜੀ ਉੱਥੇ ਕੀ ਕਰਦੀ ਹੈ, ਕਾਲੇ ਨਾਲ ਰਹਿੰਦੀ ਹੈ, ਗੋਰੇ ਨਾਲ ਰਹਿੰਦੀ, ਕਿਸੇ ਨੂੰ ਕੁਝ ਨਹੀਂ ਪਤਾ। ਮਾਂ ਪਿਓ ਨੇ ਇਹ ਗੱਲ ਸੋਚੀ ਹੈ ਵੀ ਸਾਡੀ ਧੀ ਕਾਲੇ ਨਾਲ ਵਿਆਹ ਕਰਾ ਲੂਗੀ, ਜਵਾਕ ਜੰਮ ਲੂਗੀ, ਪੱਕੀ ਹੋ ਜਾਊਗੀ, ਅਸੀਂ ਵੀ ਲੁੰਗ ਲਾਣਾ ਲੈ ਕੇ ਕੈਨੇਡਾ ਪਹੁੰਚ ਜਾਂਗੇ, ਪਿੱਛੋਂ ਸਾਰੀ ਜ਼ਮੀਨ ਜਾਇਦਾਦ ਵੇਚ ਦਾਂਗੇ, ਬਸ ਮੁੜ ਕੇ ਇੱਥੇ ਕਿਹਨੇ ਆਉਣਾ। ਕੁਝ ਕੁ ਮਾਂ ਪਿਓ ਦੀ ਸੋਚ ਆਹ ਹੋਈ ਪਈ ਆ ਬਸ ਵੀ ਕੁੜੀ ਕਾਲੇ ਨਾਲ ਰਹਿੰਦੀ ਕੋਈ ਚੱਕਰ ਨਹੀਂ, ਜਵਾਕ ਕਾਲੇ ਦਾ ਜੰਮਦੀ ਕੋਈ ਚੱਕਰ ਨਹੀਂ, ਬਸ ਅਸੀਂ ਕੈਨੇਡਾ ਪਹੁੰਚ ਜਾਈਏ, ਜ਼ਮੀਨ ਵੇਚ ਕੇ ਵਿਹਲੇ ਹੋ ਜਾਈਏ, ਉੱਥੇ ਮੁੜ ਕੇ ਦਿਹਾੜੀਆਂ ਕਰੀਏ। ਭਰਾਵੋ, ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ, ਤਰੱਕੀ ਕਰਨੀ ਕੋਈ ਮਾੜੀ ਗੱਲ ਨਹੀਂ, ਡਾਲਰ ਕਮਾਉਣਾ ਕੋਈ ਮਾੜੀ ਗੱਲ ਨਹੀਂ, ਪਰ ਆਪਦੀ ਇੱਜ਼ਤ ਨੂੰ ਦਾਅ ਤੇ ਲਾਉਣਾ ਸਭ ਤੋਂ ਮਾੜੀ ਗੱਲ ਆ। ਆਪਦੀ ਨਸਲ ਨੂੰ ਬੇਨਸਲਾ ਕਰ ਦੇਣਾ ਸਭ ਤੋਂ ਮਾੜੀ ਗੱਲ ਆ। ਬਹੁਤ ਸਾਰੇ ਪੰਜਾਬੀ ਮੁੰਡੇ ਨੇ ਉੱਥੇ, ਉਹਨਾਂ ਨੂੰ ਫਰੈਂਡ ਬਣਾ ਲਓ। ਰੌਲਾ ਕਾਹਦਾ? ਰੌਲਾ ਪੀਆਰ ਦਾ। ਜਿਹੜੇ ਉਹ ਪੰਜਾਬੀ ਮੁੰਡੇ ਆ ਵਿਚਾਰੇ, ਉਹ ਤਾਂ ਆਪ ਆਈਲੈਟਸ ਕਰਕੇ ਗਏ ਆ, ਉਹ ਤਾਂ ਆਪ ਕੱਚੇ ਤੁਰੇ ਫਿਰਦੇ ਆ, ਉਹਨਾਂ ਤੋਂ ਇਹ ਕੀ ਉਮੀਦ ਕਰਨਗੀਆਂ? ਹੈਗੀਆਂ ਸਿਰਫ ਹਜੇ ਵੀਹ ਪਰਸੈਂਟ ਹੀ ਆ, ਪਰ ਇਹ ਵੀਹ ਪਰਸੈਂਟ ਤੋਂ ਹੁਣ ਪੰਜਾਹ ਪਰਸੈਂਟ ਹੋਣਗੀਆਂ ਬਸ ਥੋੜੇ ਜਿਹੇ ਸਾਲਾਂ ਦੇ ਵਿੱਚ। ਗੱਲ ਇਹ ਹਾਸੋਹੀਣੀ ਲੱਗਦੀ ਆ, ਪਰ ਮੁੱਦਾ ਗੰਭੀਰ ਆ ਇਹ, ਕਿਉਂਕਿ ਨਸਲ ਬੇਨਸਲੀ ਹੋ ਰਹੀ ਆ। ਜਿਹੜੀ ਆਪਣੀ ਹੁਣ ਨਵੀਂ ਪੀੜ੍ਹੀ ਆ, ਇਹ ਤਾਂ ਸਾਰੀ ਬਾਹਰ ਚਲੀ ਗਈ। ਜਦੋਂ ਬਾਹਰ ਜਾ ਕੇ ਕੁਝ ਕੁੜੀਆਂ ਨੇ ਆਹ ਚੰਨ ਚਾੜ੍ਹਤੇ ਵੀ ਕਾਲਿਆਂ ਦੇ ਬੱਚੇ ਪੈਦਾ ਕਰ ਲਏ, ਤੇ ਨਸਲ ਖਰਾਬ ਹੀ ਹੋਣੀ ਆ ਭਰਾਵੋ, ਹੋਰ ਨਸਲ 'ਚ ਕੀ ਰਹਿ ਜਾਣਾ ਮੁੜ ਕੇ। ਜਿਹੜੇ ਉਹ ਕਾਲੇ ਪੈਦਾ ਹੋਣਗੇ ਉਹ ਪੰਜਾਬੀ ਥੋੜਾ ਬਣਨਗੇ। ਜਿੰਨਾ ਮਰਜ਼ੀ ਉਹਨਾਂ ਨੂੰ ਪੰਜਾਬ 'ਚ ਲੈ ਆਓ, ਜਿੰਨੀ ਮਰਜ਼ੀ ਉਹਨਾਂ ਨੂੰ ਪੰਜਾਬੀ ਬੋਲਣ ਨੂੰ ਸਿਖਾ ਲਓ, ਜਿਹੜਾ ਬਈ ਖੂਨ ਆ, ਖੂਨ ਤਾਂ ਫਿਰ ਬੋਲਦਾ ਹੀ ਆ, ਭਾਵੇਂ ਕਾਲੇ ਦਾ ਹੋਵੇ ਤੇ ਭਾਵੇਂ ਗੋਰੇ ਦਾ ਹੋਵੇ। ਇਸ ਕਰਕੇ ਇੰਨੀਆਂ ਆਪਦੀਆਂ ਜ਼ਮੀਰਾਂ ਨਾ ਮਾਰੋ, ਡਾਲਰ ਕਮਾਓ, ਮਿਹਨਤ ਕਰੋ, ਪੀਆਰ ਪਿੱਛੇ ਪੱਗਾਂ ਮੈਲੀਆਂ ਨਾ ਕਰੋ, ਨਾ ਇੱਜ਼ਤਾਂ ਰੋਲੋ। ਮੈਨੂੰ ਪਤਾ ਇਹ ਗੱਲ ਕੌੜੀ ਆ ਤੇ ਬੜਿਆਂ ਨੂੰ ਚੁਭਣੀ ਆ ਤੇ ਬੜਿਆਂ ਨੂੰ ਮਿਰਚਾਂ ਲੱਗਣੀਆਂ ਨੇ, ਪਰ ਇਹ ਗੱਲ ਸੱਚੀ ਆ ਤੇ ਮਿਰਚਾਂ ਉਹਨੂੰ ਹੀ ਲੱਗਣਗੀਆਂ ਜਿਨ੍ਹਾਂ ਨੂੰ ਪਤਾ ਹੋਊਗਾ ਕਿ ਵੀ ਉੱਥੇ ਕੰਮ ਚੱਲੀ ਜਾਂਦਾ ਕਾਲੇ ਨਾਲ। ਮਿਰਚਾਂ ਉਹਨੂੰ ਹੀ ਲੱਗਣਗੀਆਂ ਭਰਾਵੋ, ਹੋਰ ਬੰਦੇ ਨੂੰ ਮਿਰਚਾਂ ਨਹੀਂ ਲੱਗਦੀਆਂ। ਬਹੁਤ ਕੁੜੀਆਂ ਚੰਗੀਆਂ ਨੇ, ਬੜੀਆਂ ਸਿਆਣੀਆਂ ਨੇ, ਉਹਨਾਂ ਭੈਣਾਂ ਦੇ ਫੋਨ ਆਉਂਦੇ, ਦੱਸਦੀਆਂ ਨੇ, ਵੀਰੇ ਇੱਥੇ ਸਾਰਾ ਕੁਝ ਚੱਲਦਾ, ਬੜਾ ਗੰਦ ਪੈ ਚੁੱਕਿਆ ਇੱਥੇ, ਆਪ ਨੂੰ ਵੀ ਸ਼ਰਮ ਆਉਂਦੀ ਦੇਖ ਦੇਖ ਕੇ। ਬਾਕੀ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕੋਈ ਮਾਫੀ ਚਾਹੁੰਦੇ ਆ। ਜਿਉਂਦੇ ਵਸਦੇ ਰਹੋ।